ਪਰ ਫਿਰ ਵੀ ਯਾਰ ਬੜਾ ਦਿਲ ਦੁਖਦਾ ਹੈ ਕਿ ਮਰੀਜ਼ ਇੰਨੇ ਜ਼ਿਆਦਾ ਨੇ ਤੇ ਹੈਲਪ ਕਰਨ ਵਾਲੇ ਬਹੁਤ ਘੱਟ ਨੇ। ਤੇ ਕਦੋਂ ਤੋਂ ਘਰ ਬੈਠੇ ਹੋ?
ਮੈਨੂੰ ਮਹੀਨਾ ਹੋ ਗਿਆ ਸਰ।
ਮੈਂ ਵੀਡੀਓ ਰਾਹੀਂ ਇਹੀ ਅਪੀਲ ਕਰਨਾ ਚਾਹਨਾ, ਵੀਡੀਓ ਸ਼ੇਅਰ ਕਰੋ, ਸ਼ਾਇਦ ਇਹਨਾਂ ਤੱਕ ਕੋਈ ਡੋਨੇਸ਼ਨ ਕਰਨ ਵਾਲਾ ਕੋਈ ਦਾਨੀ ਸੱਜਣ ਪਹੁੰਚ ਸਕੇ। ਦੇਖੋ ਆਹ ਹਾਲਾਤ ਦੇਖ ਕੇ ਨਾ ਆਪਣੇ ਪੰਜਾਬ ਦੇ ਲੋਕਾਂ ਦੇ ਬਹੁਤ ਤਰਸ ਆਉਂਦਾ। ਦੇਖੋ ਆਹ ਮੇਰੇ ਕੋਲ ਵਿਚਾਰਾ ਮੁੰਡਾ ਆਇਆ ਵੀਰ, ਆਹ ਲੈ ਕੇ ਆਇਆ। ਦੇਖੋ ਆਹ 1000 1500 ਰੁਪਏ ਕੀਮਤ ਹੈ ਤੇ ਟੁੱਟਾ ਪਿਆ, ਅੱਗੇ ਹੀ ਲੱਤ ਟੁੱਟੀ ਪਈ ਹੈ ਜੀ। ਇਹਦੇ ਨਾਲ ਤੁਰੇਗਾ ਨਾ, ਇੱਕ ਅੱਧਾ ਹੋਰ ਪੈਰ ਨੂੰ ਮੋੜਾ ਪੈ ਕੇ ਇਹਦਾ ਵੀ ਇਹ ਹਾਲ ਹੋ ਜਾਏਗਾ। ਔਰ ਜਿੰਨੇ ਦਾ ਇਹ ਪੂਰੀ ਕੀਮਤ ਦਾ ਹੈਗਾ ਨਾ, ਕਿੰਨੇ ਦਾ ਆਂਦਾ ਹੈ ਆਪਣਾ? 800 ਰੁਪਏ ਦਾ। 800 ਰੁਪਏ ਦਾ ਆਂਦਾ ਤੇ 1000 ਰੁਪਏ ਦਾ ਸਟਾਰਬਕਸ ਤੇ ਕਾਫੀ ਦਾ ਕੱਪ ਪੀਣ ਨੂੰ ਅਸੀਂ ਮਿੰਟ ਲਾਉਂਦੇ ਆ। ਦੱਸੋ ਤੁਸੀਂ ਆਪਣੀ ਦਿੱਕਤ ਦੱਸੋ, ਕੋਈ ਗੱਲ ਦੱਸੋ, ਦੱਸੋ, ਦੱਸੋ। ਦੇਖੋ ਯਾਰ ਆਹ ਹਾਲਾਤਾਂ ਨਾਲ ਇੱਥੇ ਲੋਕ ਆਉਂਦੇ ਨੇ, ਕਿੰਨੀ ਮਤਲਬ ਦਿਲ ਨੂੰ ਠੋਸ ਦੇਣ ਵਾਲੀ ਇਹ ਗੱਲ ਹੈ ਕਿ ਵਿਚਾਰੇ ਕਿੰਨੀ ਮਜਬੂਰੀ ਹੋਏਗੀ ਯਾਰ ਇਸ ਬੰਦੇ ਦੀ ਯਾਰ, ਜਿਹੜਾ 800 ਰੁਪਏ ਦਾ ਨਵਾਂ ਇਹ ਸਟੂਲ ਨਹੀਂ, ਸਟੈਂਡ ਨਹੀਂ ਲੈ ਸਕਦਾ ਆਪਣਾ। ਬੇਟਾ ਨਵਾਂ ਦੇ, ਕਿੱਥੇ ਆ? ਹੈਗਾ ਆਪਣੇ ਕੋਲ? ਲੈ ਕੇ ਆ। ਦੇਖੋ ਇੱਕ ਨਵਾਂ 800 ਰੁਪਏ ਦਾ ਆਣਾ ਤੇ ਵਿਚਾਰੇ ਕੋਲ ਉਹ ਵੀ ਲੈਣ ਜੋਗੇ ਪੈਸੇ ਨਹੀਂ, ਕਿੱਥੋਂ ਇਲਾਜ ਕਰਾਏਗਾ? ਉਹਦੀ ਘਰ ਵਾਲੀ ਦੇ ਵਿਚਾਰੀ ਦਾ ਹਾਲ ਦੇਖੋ ਯਾਰ। ਇਹਨਾਂ ਵਾਸਤੇ ਕੀ ਹੈ ਦਿਨ ਤਿਉਹਾਰ? ਆਪਾਂ ਕਹਿੰਦੇ ਆ ਜੀ ਆਪਾਂ ਦਿਨ ਤਿਉਹਾਰ ਮਨਾਉਂਦੇ ਆ, ਇਹਨਾਂ ਵਿਚਾਰੇ ਲੋਕਾਂ ਵਾਸਤੇ ਕੀ ਹੈ ਦਿਨ ਤਿਉਹਾਰ? ਔਰ ਬੰਦੇ ਦੀ ਸ਼ਕਲ ਦੇਖੋ, ਰੋ ਰਿਹਾ ਉਹ। ਜ਼ੂਮ ਕਰਕੇ ਇਹਦੀ ਸ਼ਕਲ ਦਿਖਾਇਓ ਲੋਕਾਂ ਨੂੰ, ਸ਼ਾਇਦ ਆਪ ਨੂੰ ਤਰਸ ਆਵੇ ਕਿ ਰੋਜ਼ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਹੈਲਪ ਲੈਣ ਲਈ। ਉਹ ਤੁਸੀਂ ਦੇਖੋ ਕਿੰਨਾ ਮਰੀਜ਼ਾਂ ਦਾ ਰਸ਼ ਹੈ। ਔਰ ਮਾਡਲ ਟਾਊਨ ਅਸੀਂ ਖੜੇ ਆ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਕਿੰਨੀਆਂ ਉਮੀਦਾਂ ਲੈ ਕੇ ਲੋਕ ਇੱਥੇ ਆਉਂਦੇ ਨੇ ਔਰ ਤੁਸੀਂ ਵੀਡੀਓ ਦੇਖ ਸਕਦੇ ਹੋ। ਇੱਕ ਮੈਂ ਖੁਸ਼ੀ ਦੀ ਗੱਲ ਵੀ ਸ਼ੇਅਰ ਕਰਨੀ ਸੀਗੀ। ਪਰਸੋਂ ਅਸੀਂ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਦਿਖਾਇਆ ਸੀਗਾ ਕਿ ਇੱਕ ਮਾਂ ਸਾਡੇ ਕੋਲ ਆਈ ਜਿਹੜੀ ਕੈਨੇਡਾ ਤੋਂ, ਜਿਹਦਾ ਮੁੰਡਾ ਵਿਚਾਰਾ ਬਿਮਾਰ ਸੀਗਾ। ਉਹ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਈ ਹੋਣੀ। ਉਹ ਕੈਨੇਡਾ ਦੇ ਵਿੱਚ ਹੀ ਹੈਲਪ ਕਰਤੀ ਇੱਕ ਭੈਣ ਨੇ ਸਾਡੀ, ਤੇ ਸਰੀ ਦੇ ਵਿੱਚ ਉਹ ਕੇਸ ਸੀਗਾ ਤੇ ਸਰੀ ਦੇ ਵਿੱਚ ਹੀ ਭੈਣ ਨੇ ਹੈਲਪ ਕਰਤੀ। ਔਰ ਉਹਨੂੰ ਦੇਖ ਕੇ ਮੈਨੂੰ ਐ ਲੱਗਿਆ ਕਿ ਕਾਸ਼ ਜੇ ਕਿਤੇ ਹਰ ਪਾਸੇ Ek Zaria ਫਾਊਂਡੇਸ਼ਨ ਖੁੱਲ ਜਾਵੇ। ਆਹ ਦੇਖੋ, ਆਹ ਰਿਕਾਰਡਿੰਗ ਸੁਣੋ, ਆਹ ਸੁਣੋ।
ਹਾਂਜੀ ਹਾਂਜੀ ਵੀਰੇ, ਮੈਂ ਡਾਕਟਰ ਦੇ ਆਫਿਸ ਹੀ ਕਾਲ ਕਰ ਲਈ ਸੀਗੀ। ਪਹਿਲਾਂ ਉਹਨਾਂ ਨੂੰ ਕਨਫਰਮ ਕਰ ਲਿਆ ਸੀਗਾ ਨਾਮ ਪੁੱਛ ਕੇ, ਤੇ ਫਿਰ ਉਹਨਾਂ ਨੇ ਮੈਨੂੰ ਇਹ ਭੇਜਤਾ ਸੀ ਉਹਨਾਂ ਦੇ ਨਾਮ ਦੇ ਇਨਵੋਇਸ, ਤੇ ਫਿਰ ਮੈਂ ਉੱਥੇ ਹੀ ਪੇ ਕਰਤੀ ਸੀਗੀ।
ਦੇਖੋ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਸਾਡੀ ਭੈਣ ਨੇ ਹੈਲਪ ਕਰਤੀ। ਔਰ ਕਿੰਨੀ ਵੱਡੀ ਗੱਲ ਹੈ, Ek Zaria ਫਾਊਂਡੇਸ਼ਨ ਜੇ ਸਾਰੇ ਪੰਜਾਬ 'ਚ ਜਾਂ ਪੂਰੇ ਭਾਰਤ 'ਚ ਖੁੱਲ ਜਾਵੇ ਤੇ ਉਹਨਾਂ ਸਾਰਿਆਂ ਦੀ ਹੈਲਪ ਹੋ ਸਕਦੀ ਹੈ। ਕਿੰਨੇ ਵਿਚਾਰੇ ਮਜਬੂਰ ਹਨ। ਦੇਖੋ ਵਿਚਾਰੀ ਵਾਈਫ ਹੈ, ਆਪਣੇ ਹਸਬੰਡ ਨਾਲ ਆਈ ਹੈ। ਆ ਸਟ੍ਰੈਚਰ, ਆ ਜਿਹੜੀ ਵੀਲ ਚੇਅਰ ਹੈ, ਇਹ ਵੀ ਇੱਥੋਂ ਹੀ ਲੈ ਕੇ ਦਿੱਤੀ ਹੈ ਅਸੀਂ। ਇਹ ਗੁਰੂ ਮਹਾਰਾਜ ਨੇ ਚਲੋ ਲੈ ਕੇ ਦਿੱਤੀ ਹੈ, ਡੋਨਰ ਆਉਂਦੇ ਨੇ ਇੱਥੇ। ਪਰ ਫਿਰ ਵੀ ਯਾਰ ਬੜਾ ਦਿਲ ਦੁਖਦਾ ਹੈ ਕਿ ਮਰੀਜ਼ ਇੰਨੇ ਜ਼ਿਆਦਾ ਨੇ ਤੇ ਹੈਲਪ ਕਰਨ ਵਾਲੇ ਬਹੁਤ ਘੱਟ ਨੇ। ਬੜੀਆਂ ਉਮੀਦਾਂ ਲੈ ਕੇ ਲੋਕ ਇੱਥੇ ਆਉਂਦੇ ਨੇ ਰੋਜ਼ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ। ਕੀ ਹੋਇਆ ਕੀ ਤੁਹਾਨੂੰ? ਕੀ ਹੋਇਆ ਇਹਨਾਂ ਨੂੰ? ਐਕਸੀਡੈਂਟ ਹੋ ਗਿਆ ਜੀ। ਕਦੋਂ ਹੋਇਆ ਐਕਸੀਡੈਂਟ? ਮਹੀਨਾ ਹੋ ਗਿਆ। ਤੇ ਇਲਾਜ ਕਿਉਂ ਨਹੀਂ ਕਰਾ ਰਹੇ?
ਸਰ,
ਪੈਸੇ ਨਾ ਹੋਣ ਕਰਕੇ। ਬੱਚੇ?
ਦੋ ਬੱਚੇ ਆ ਛੋਟੇ ਛੋਟੇ ਸਰ।
ਉਮਰ ਕਿੰਨੀ ਉਹਨਾਂ ਦੀ?
ਉਹਨਾਂ 3 ਸਾਲ ਹੈ, ਇੱਕ 6 ਸਾਲ ਦੀ ਬੱਚੀ ਹੈ ਜੀ।
ਵਾਹਿਗੁਰੂ। ਤੇ ਕਦੋਂ ਤੋਂ ਘਰ ਬੈਠੇ ਹੋ?
ਮੈਨੂੰ ਮਹੀਨਾ ਹੋ ਗਿਆ ਸਰ।
ਦੇਖੋ, ਮਹੀਨਾ ਹੋ ਗਿਆ ਘਰ ਬੈਠੇ, ਆਪਣਾ ਇਲਾਜ ਨਹੀਂ ਕਰਾ ਸਕਦੇ, ਪੈਸੇ ਨਹੀਂ ਇਲਾਜ ਕਰਾਉਣ ਜੋਗੇ। ਐਦਾਂ ਹੀ ਇੱਥੇ ਅਲੱਗ-ਅਲੱਗ ਮਰੀਜ਼ ਵਿਚਾਰੇ। ਦੇਖੋ, ਇੱਕ ਉਹ ਵੀਰ ਵਿਚਾਰਾ ਆਇਆ, ਜਵਾਨ ਮੁੰਡਾ, ਉਹਨੂੰ ਵੀ ਪੁੱਛ ਲੈਂਦੇ ਆਪਾਂ ਕੀ ਦਿੱਕਤ ਹੈ, ਕਾਹਦੇ ਲਈ ਉਹ ਆਏ ਹੋਏ ਨੇ। ਤੁਹਾਡਾ ਕੀ ਹੈ ਜੀ? ਤੁਸੀਂ ਕਿਉਂ ਆਏ ਹੋ? ਬੈਠੋ, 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 ਬੈਠੋ। ਤੁਸੀਂ ਕਾਹਦੇ ਲਈ ਆਏ ਹੋ?
ਮੇਰਾ ਜੀ ਪੈਰ ਟੁੱਟ ਗਿਆ ਸੀ, ਲੱਤ।
ਅੱਛਾ, ਤੁਸੀਂ ਇਹਨਾਂ ਦੇ ਨਾਲ ਹੋ?
ਹਾਂਜੀ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਮੇਰਾ ਬੇਟਾ ਹੈ।
ਤੁਸੀਂ ਪਹਿਲਾਂ ਵੀ ਆਏ ਹੋ ਕਿ ਪਹਿਲੀ ਵਾਰੀ ਆਏ ਹੋ?
ਪਹਿਲਾਂ ਆਏ ਆ।
ਅੱਛਾ, ਕਿੱਥੇ ਭੇਜਿਆ ਸੀ ਫਿਰ ਅਸੀਂ?
ਅੱਜ ਵੀ
ਚੈੱਕ ਕਰਾਇਆ ਡਾਕਟਰ ਕੋਲ, ਕੀ ਕਹਿੰਦੇ?
ਹੁਣ ਕਹਿੰਦੇ ਜੁੜ ਗਈ ਹੱਡੀ।
ਅੱਛਾ।
ਪੈਰ ਹੋ ਗਿਆ ਥੋੜਾ ਜਿਹਾ।
ਕੋਈ ਮਦਦ ਹੋ ਰਹੀ ਤੁਹਾਡੀ ਇੱਥੋਂ?
ਹਾਂਜੀ।
ਪਹਿਲਾਂ ਆਏ ਸੀ, ਕੀ ਦਿੱਕਤ ਸੀ?
ਪਹਿਲਾਂ ਲੱਤ ਜੁੜੀ ਨਹੀਂ ਹੋਈ ਸੀ, ਹੁਣ ਜੁੜ ਗਈ ਮਤਲਬ।
ਕਦੋਂ ਆਏ ਸੀ ਤੁਸੀਂ?
ਡੇਢ ਕੁ ਮਹੀਨਾ ਹੋ ਗਿਆ।
ਅੱਛਾ, ਤੇ ਲੱਤ ਟੁੱਟੀ ਕਦੋਂ ਤੋਂ ਪਈ ਸੀ?
ਤੇ 3 ਕੁ ਮਹੀਨੇ ਤੋਂ।
ਦੇਖੋ, 3 ਮਹੀਨਿਆਂ ਤੋਂ ਲੱਤ ਟੁੱਟੀ ਪਈ ਸੀ, ਡੇਢ ਮਹੀਨੇ ਪਹਿਲਾਂ ਆਏ, ਇਹਨਾਂ ਦਾ ਇਲਾਜ ਸ਼ੁਰੂ ਹੋਇਆ, ਹੁਣ ਲੱਤ ਜੁੜ ਰਹੀ ਹੈ, ਦੁਬਾਰਾ ਆਏ ਨੇ। ਇੱਥੇ ਲੱਖਾਂ ਲੋਕਾਂ ਦੀ ਹੈਲਪ ਹੋਈ ਵੀ ਹੈ। ਚਲੋ ਠੀਕ ਹੈ, ਉਹ ਮੇਰੀ ਥੋੜੀ ਜਿਹੀ ਨੇਚਰ ਇਦਾਂ ਦੀ ਹੈ ਕਿ ਮੈਂ ਹਰ ਵਾਰੀ ਕਹਿਣਾ ਰਹਿੰਦਾ ਤੁਹਾਨੂੰ ਇਹਦੀ ਹੈਲਪ ਕਰੋ, ਉਹਦੀ ਹੈਲਪ ਕਰੋ, ਪਰ ਲੱਖਾਂ ਲੋਕਾਂ ਦੀ ਹੈਲਪ ਤੁਸੀਂ ਕੀਤੀ ਵੀ ਹੈ, ਉਹ ਸਾਰੀ ਸੋਸ਼ਲ ਮੀਡੀਆ ਦੇ ਸਹਿਯੋਗ ਨਾਲ ਹੀ ਹੋਈ ਹੈ। ਪਰ ਗੱਲ ਇਹ ਹੈ ਕਿ ਤੁਹਾਡਾ ਸ਼ੁਕਰਾਨਾ ਹੀ ਕਰ ਸਕਦਾ ਜਿਹੜੇ ਮਰੀਜ਼ਾਂ ਦੀ ਤੁਸੀਂ ਹੈਲਪ ਕਰ ਚੁੱਕੇ ਹੋ, ਪਰ ਅੱਗੇ ਨਵੇਂ ਮਰੀਜ਼ ਬਹੁਤ ਜ਼ਿਆਦਾ ਨੇ, ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਇੱਥੇ ਪੇਸ਼ੈਂਟ ਰੋਜ਼ ਆਉਂਦੇ ਨੇ ਵਿਚਾਰੇ। ਦੇਖੋ, ਬਾਈ ਜੀ ਬੈਠੇ ਨੇ, ਉਹਨਾਂ ਨੂੰ ਕੈਂਸਰ ਹੈ। ਉਹ ਬੱਚਾ ਬੈਠਾ, ਉਹਨੂੰ ਵਿਚਾਰੇ ਨੂੰ ਅੱਖ, ਇੱਕ ਭੈਣ ਬੈਠੀ ਹੈ, ਉਹਨੂੰ ਅੱਖ ਦੀ ਦਿੱਕਤ ਹੈ, ਮਤਲਬ ਟੇਢਾ ਦੇਖਦੀ ਹੈ ਥੋੜਾ ਜਿਹਾ। ਤਾਂ ਇਦਾਂ ਹੀ ਅਲੱਗ-ਅਲੱਗ ਪੇਸ਼ੈਂਟਸ ਆਉਂਦੇ ਨੇ ਇੱਥੇ ਰੋਜ਼। ਮੈਂ ਵੀਡੀਓ ਰਾਹੀਂ ਇਹੀ ਅਪੀਲ ਕਰਨਾ ਚਾਹਨਾ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਾਡਾ WhatsApp channel subscribe ਕਰ ਲਓ, ਲਿੰਕ ਮੈਂ WhatsApp ਦਾ ਆਪਣੇ ਕਮੈਂਟਾਂ ਦੇ ਵਿੱਚ ਪਾ ਦੂੰਗਾ। ਸਾਡਾ ਚੈਨਲ WhatsApp ਵਾਲਾ ਸਬਸਕ੍ਰਾਈਬ ਕਰ ਲਓ, ਸੋ that ਸਾਨੂੰ ਕੋਈ ਵੀ ਇਨਫੋਰਮੇਸ਼ਨ ਦੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਈ ਲੋੜ ਹੋਈ, ਅਸੀਂ ਤੁਹਾਨੂੰ ਉਹਦੇ ਤੇ ਹੀ ਦੱਸਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਆ ਸਾਹਮਣੇ ਜਿੰਨੇ ਵੀ ਤੁਸੀਂ ਮਰੀਜ਼ ਬੈਠੇ ਦੇਖ ਰਹੇ ਹੋ, ਸਾਰੇ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਮੈਡੀਕਲੀ ਇੱਥੇ ਆਏ ਨੇ। ਇਹਨਾਂ ਸਾਰਿਆਂ ਕੋਲ, ਵਿਚਾਰਿਆਂ ਕੋਲ ਜੇ ਇਲਾਜ ਕਰਾਉਣ ਜੋਗੇ ਪੈਸੇ ਹੋਣ ਤਾਂ ਸਾਡੇ ਕੋਲ ਕਿਉਂ ਆਣ? ਬੜੀ ਮਜਬੂਰੀਆਂ ਨਾਲ ਇਹ ਇੱਥੇ ਆਉਂਦੇ ਨੇ। ਔਰ ਤੁਸੀਂ ਵੀ ਘਰ ਬੈਠੇ ਥੋੜੀ ਜਿਹੀ ਮਿਹਨਤ ਕਰਕੇ ਆਪਣੇ ਅੰਗੂਠੇ ਦੀ ਵੀਡੀਓ ਸ਼ੇਅਰ ਕਰਨਾ, ਬਟਨ ਹੀ ਦੱਬਣਾ ਯਾਰ, ਕਿੰਨਾ ਕੁ ਔਖਾ ਹੈ। ਵੀਡੀਓ ਸ਼ੇਅਰ ਕਰੋ, ਸ਼ਾਇਦ ਇਹਨਾਂ ਤੱਕ ਕੋਈ ਡੋਨੇਸ਼ਨ ਕਰਨ ਵਾਲਾ ਕੋਈ ਦਾਨੀ ਸੱਜਣ ਪਹੁੰਚ ਸਕੇ, ਕਿਉਂਕਿ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਇੱਥੇ ਲੋਕ ਰੋਜ਼ ਆਉਂਦੇ ਨੇ। ਇੱਕ ਇੱਕ ਬੰਦਾ ਆ ਕੇ ਆਪਣੀ ਦਿੱਕਤ ਦੱਸਦਾ ਹੈ, ਫਿਰ ਉਹਦੀ ਇਨਕੁਆਇਰੀ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਫਿਰ ਉਹਦੀ ਹੈਲਪ ਲਈ ਡੋਨਰਸ ਲੱਭੇ ਜਾਂਦੇ ਨੇ, ਤੇ ਜਿੱਦਾਂ ਜਿੱਦਾਂ ਡੋਨਰਸ ਆਉਂਦੇ ਨੇ, ਉੱਦਾਂ ਉੱਦਾਂ ਹੈਲਪ ਹੋ ਜਾਂਦੀ ਹੈ। ਤਾਂ ਜਰੂਰ ਜੇ ਤੁਹਾਨੂੰ ਤਰਸ ਆਵੇ, ਇਹਨਾਂ ਦੀ ਹੈਲਪ ਕਰਨਾ ਤੁਹਾਨੂੰ ਲੱਗੇ ਕਿ ਹੋਣੀ ਚਾਹੀਦੀ ਹੈ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।